ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ ਜੀ। ਅੱਜ ਤੁਹਾਨੂੰ ਅਸੀਂ 2.5 ਮੀਟਰ ਦੀ ਸਲਵਾਰ ਦੀ ਕਟਿੰਗ ਦਿਖਾਉਂਦੇ ਹਾਂ। ਇਹਦੇ 14 ਇੰਚ ਦੇ ਪੱਲੇ ਦੀ ਨਿਸ਼ਾਨੀ ਲਾ ਲਓ। ਹਾਂਜੀ।
ਲੰਬਾਈ ਜੀ?
ਲੰਬਾਈ ਸਾਰੀ ਰੱਖ ਲਓ।
ਓਕੇ।
14 14 ਦੇ ਦੋ ਤਿੰਨ ਨਿਸ਼ਾਨੀਆਂ ਲਾ ਲਓ ਨਾ, ਇੱਕ ਇੱਕ ਗੱਭਿਓਂ ਲਗਾ ਲਓ।
ਓਕੇ।
ਹਾਂਜੀ, 14 ਇੰਚ ਦੀ ਇਸ ਸਾਈਡੋਂ,
ਓਕੇ।
14 ਦੀ ਇੱਥੇ ਵਿਚਕਾਰ ਸੈਂਟਰ 'ਚ।
14 ਸੈਂਟਰ।
ਹਾਂਜੀ। ਬੇਟ
ਇਹ ਨਿਸ਼ਾਨੀ ਜੀ ਆਪਣੇ ਪੱਲੇ ਵਾਲੀ।
ਹਾਂਜੀ। ਇਹਨੂੰ ਹੁਣ ਕਟਿੰਗ ਕਰ ਦਿਓ।
ਨਿਸ਼ਾਨੀ ਜੀ ਸਹੀ।
ਇਹ 2.5 ਮੀਟਰ ਦੀ ਸਲਵਾਰ ਕੱਪੜਾ ਹੈ, 2.5 ਮੀਟਰ ਦੀ ਸਲਵਾਰ ਦੀ ਕਟਿੰਗ ਹੈ। 3 ਮੀਟਰ ਦਾ ਜਿਹੜਾ ਕੱਪੜਾ ਹੋਵੇਗਾ ਨਾ, 3 ਮੀਟਰ ਕੱਪੜੇ ਦੀ ਆਪਾਂ ਪੱਲੇ ਪਹਿਲਾਂ ਬੈਲਟ ਤੇ ਪੱਲੇ ਆਪਾਂ ਪਹਿਲਾਂ ਹੀ ਇੱਕ ਸਾਈਡ ਤੋਂ ਪਣੇ 'ਚ ਹੀ ਕੱਢ ਲਵਾਂਗੇ। ਇਹ 2.5 ਮੀਟਰ ਕਰਕੇ ਆਪਾਂ ਨੂੰ ਸਾਈਡ ਤੋਂ ਲੈਣਾ ਪਿਆ। ਅੱਗੇ ਨੂੰ ਖਿੱਚ ਲਓ। ਸਲਵਾਰ ਆਪਾਂ 36 ਇੰਚ ਤਿਆਰ ਕਰਨੀ ਹੈ। ਸਿਮਰ, ਉਧਰੋਂ ਜਿੱਧਰ ਖੁੱਲੇ ਵਾਲਾ ਪਾਸਾ ਨਾ, ਇੱਧਰੋਂ ਫਿਰ ਮਿਣ ਲਓ 33 ਇੰਚ।
ਇਹਨੂੰ ਬਰਾਬਰ ਕਰਾਂ?
ਬਰਾਬਰ ਹੈਗਾ, ਨਹੀਂ ਤਾਂ ਕਟਿੰਗ ਕਰਕੇ ਕਰ ਦਿਓ, ਬਰਾਬਰ ਕਰ ਲਓ।
ਬਰਾਬਰ ਕਰ।
ਪੱਖੇ ਨਾਲ ਉੱਡਦਾ ਹੈ ਨਾ ਕੱਪੜਾ।
ਫੜਾਇਓ ਕੈਂਚੀ ਮਾੜਾ ਜਿਹਾ, ਇੱਧਰੋਂ ਸਿੱਧਾ ਕਰਾਂ ਮੈਂ। ਚਲੋ ਜੀ, ਇੱਥੋਂ 33।
ਛੱਡਣਾ?
ਨਹੀਂ, ਛੱਡਣਾ ਨਹੀਂ, ਸਿਰੇ ਤੋਂ ਰੱਖ ਕੇ।
ਉਹ 33।
ਹਾਂਜੀ, 33 ਇੰਚ ਦੀ ਨਿਸ਼ਾਨੀ ਲਾ।
ਇਹ ਕੁੰਦਿਆਂ ਦੀ ਲੰਬਾਈ।
ਹਾਂ, ਇਹ ਕੁੰਦੇ ਆਂਦੀ ਆ।
ਲਓ।
2 ਇੰਚ ਸਾਈਡ ਤੇ ਕੁੰਦੀ ਰੱਖ ਲਓ। ਹਾਂਜੀ, ਆਪਾਂ 2.5 ਵੀ ਰੱਖ ਸਕਦੇ ਹਾਂ ਜਾਂ ਪੱਲਾ ਛੋਟਾ ਹੈ 3 ਵੀ ਰੱਖ ਸਕਦੇ ਹਾਂ।
ਓਕੇ ਜੀ, ਓਕੇ। ਫਿਲਹਾਲ ਆਪਾਂ ਰੱਖਣਾ ਹੈ 2।
ਹਾਂਜੀ, 2, ਕਿਉਂਕਿ ਆਪਣੇ ਕੋਲ ਪੱਲਾ 14 ਇੰਚ ਦਾ, ਆਪਾਂ ਇੰਚ ਕੁ ਕੱਪੜਾ ਕੱਢਾਂਗੇ ਉਧਰੋਂ ਵੀ।
ਠੀਕ ਹੈ ਜੀ।
13 ਇੰਚ ਦਾ ਹੀ ਪੱਲਾ ਰੱਖਾਂਗੇ। ਇੱਧਰੋਂ ਅੱਗੇ ਆਸਣ ਰੱਖ ਦਿਓ 12 ਇੰਚ।
ਠੀਕ। 12।
ਆਪਾਂ 11 ਵੀ ਰੱਖ ਸਕਦੇ ਹਾਂ ਜੇ ਆਪਣੇ ਕੋਲ ਘੱਟ ਕੱਪੜਾ। ਹੁਣ ਆਪਣੇ ਕੋਲ ਕੱਪੜਾ ਐਕਸਟਰਾ ਹੈਗਾ, ਇਸ ਕਰਕੇ 12 ਰੱਖਦੇ।
ਠੀਕ ਹੈ ਜੀ।
ਇੱਧਰੋਂ ਰੱਖੋ 12।
ਠੀਕ ਹੈ ਜੀ। ਓਕੇ। ਇਹ ਨਿਸ਼ਾਨੀ ਆਪਣੇ ਆਸਣ ਦੀ।
ਹਾਂਜੀ।
ਇਹ 'ਚ ਮਿੰਤੀ ਦਾ ਕੋਈ ਚੱਕਰ ਹੈ ਜੀ ਇਹ 'ਚੋਂ?
ਹਾਂਜੀ, ਇਹ ਵੀ 2 ਰੱਖ ਲਓ, ਸੇਮ ਰੱਖਿਓ ਦੋਨੋਂ ਪਾਸੇ।
2, ਹਾਂ ਸੱਚ 2। ਠੀਕ ਹੈ ਜੀ, ਓਕੇ ਓਕੇ। ਇਹ ਨਿਸ਼ਾਨੀ ਆਪਣੀ ਮੂਹਰੀ ਦੀ।
ਹਾਂਜੀ, ਲੈ ਮੈਨੂੰ ਫੜਾਓ ਇੰਚ ਟੇਪ, ਇੰਚ ਟੇਪ ਫੜਾਓ। ਚਲੋ ਜੀ, ਹੁਣ ਇਸ ਤਰ੍ਹਾਂ ਮਾਰਕਰ ਕਰ ਦਿਓ।
ਜਿਹੜੀ ਹੁਣ ਆਪਾਂ ਇਹ ਨਿਸ਼ਾਨੀ ਲਾਣੀ ਆ, ਇਹ ਆਪਾਂ ਅੰਦਰ ਇੱਧਰ ਪਾਸੋਂ ਲਾਈਏ ਜਾਂ ਇੱਧਰ ਪਾਸੇ?
ਹਾਂ, ਨਹੀਂ, ਇੱਧਰਲੇ ਪਾਸੋਂ ਜੇ ਆਪਾਂ ਆ ਵੇਖਿਓ, ਜੇ ਆਪਾਂ ਇਸ ਸਾਈਡ ਇੰਚ ਟੇਪ ਰੱਖਿਆ ਨਾ, ਫਿਰ ਇੱਧਰੋਂ, ਜੇ ਆਪਾਂ ਇੱਧਰ ਰੱਖਿਆ ਵੇ ਇੱਧਰ, ਫਿਰ ਇੱਧਰੋਂ ਲਗਾਣੀ ਹੈ।
ਅੰਦਰ ਪਾਸੋਂ ਹੀ। ਹਾਂਜੀ, ਫਿਰ ਇੱਧਰੋਂ ਲਾਣੀ। ਫਿਲਹਾਲ ਆਪਾਂ ਅੰਦਰਲੇ ਪਾਸੇ ਲਾਣੀ, ਬਸ ਇਹ ਚੀਜ਼ ਦਾ ਧਿਆਨ ਰੱਖਣਾ।
ਹੁਣ ਆਪਾਂ ਹਾਂ ਅੰਦਰਲੇ ਪਾਸੇ ਇੱਦਾਂ ਮਾਰਕਰ ਨਾਲ ਨਿਸ਼ਾਨੀ ਲਗਾ ਲਓ, ਥੋੜ੍ਹਾ ਜਿਹਾ ਨਾ ਆਸਾਨ ਹੋ ਜਾਂਦਾ ਕੱਟਣਾ।
ਓਕੇ। ਕਟਾਈ ਵਿੱਚ। ਠੀਕ ਹੈ,
ਚਲੋ ਜੀ, ਹੁਣ ਇੱਧਰੋਂ ਵੀ ਆਪਾਂ 33 ਰੱਖ ਦਿਓ, ਕਰਿਓ। ਐਕਸਟਰਾ ਕੱਪੜਾ ਲਾ ਦਾਂਗੇ ਨਾ ਆਪਾਂ।
ਠੀਕ ਹੈ, ਠੀਕ
ਇਹ ਜੀ 33 ਇੰਚ। ਚਲੋ ਇੰਚੀ ਟੇਪ ਉੱਧਰ ਰੱਖਿਓ ਨਿਸ਼ਾਨੀ ਤੇ ਆਪਣੇ ਪੈਰ ਕੋਲ। ਲੈ ਇੱਥੋਂ ਨਿਸ਼ਾਨੀ ਲਾ ਲਓ ਹੁਣ।
ਠੀਕ ਹੈ।
ਇਹ ਆਪਣਾ ਕੱਪੜਾ ਐਕਸਟਰਾ ਸੀ ਨਾ, ਆਪਾਂ ਲਾ ਦੇ ਹਾਂ।
ਜਿਹੜਾ ਆਪਾਂ ਨੂੰ ਮੂਹਰੀਆਂ 'ਚ ਵੀ ਕੰਮ ਆਊਗਾ ਜਾਂ ਬੈਲਟ ਵਿੱਚ ਕੰਮ ਆਊ।
ਹਾਂਜੀ, ਤੇ ਬੈਲਟ ਦੇ ਵੀ ਆ ਜਾਊਗਾ।
ਠੀਕ ਹੈ। ਬਹੁਤ ਆਸਾਨ ਹੈ ਜੀ ਵੈਸੇ, ਕੋਈ ਇੰਨਾ ਔਖਾ ਨਹੀਂ ਹੈਗਾ, ਬਸ ਥੋੜ੍ਹਾ ਧਿਆਨ ਰੱਖਣਾ ਪੈਣਾ।
ਹਾਂਜੀ, ਹੁਣ ਮੈਂ ਕਰ ਦੋ ਕੋਠੇ।
ਠੀਕ ਹੈ।
ਆ ਜੀ ਮੈਂ ਸਲਵਾਰ ਪਹਿਲੀ ਵਾਰ ਕੱਟਣ ਲੱਗੀ ਹਾਂ ਬੜੇ ਆਸਾਨ ਤਰੀਕੇ ਨਾਲ, ਤੇ ਇਹਨਾਂ ਨੇ ਬਹੁਤ ਵਧੀਆ ਸਮਝਾਇਆ ਮੈਨੂੰ। ਹਰ ਕੋਈ ਕੱਟ ਸਕਦਾ ਇਹਨੂੰ, ਕੋਈ ਵੀ।
ਕਿ ਤੁਸੀਂ ਪਹਿਲੀ ਵਾਰ ਕੱਟੀ ਹੈ ਤੇ ਪਹਿਲੀ ਵਾਰ ਤੁਹਾਨੂੰ ਕਿੰਨਾ ਆਸਾਨ ਲੱਗਣਾ ਤਰੀਕਾ ਲੱਗਿਆ।
ਹਾਂਜੀ, ਆਸਾਨ ਲੱਗਿਆ ਜੀ ਮੈਨੂੰ, ਬਿਲਕੁਲ ਆਸਾਨ ਤਰੀਕਾ ਵੀ ਸਮਝਾਉਣ ਦਾ, ਕੋਈ ਡਰ ਨਹੀਂ। ਆਹ ਕੈਂਚੀ ਵੀ ਮੈਨੂੰ ਲੱਗਦਾ ਵੀ ਮੈਂ ਪਤਾ ਨਹੀਂ ਕਿੰਨੇ ਸਾਲ ਬਾਅਦ ਫੜੀ। ਤੁਸੀਂ ਆਪਣਾ ਸੂਟ ਪਹਿਲਾਂ ਕੱਟ ਕੇ ਦੇਖੋ, ਕੋਈ ਵੀ ਸਿੰਪਲ ਕਾਟਨ ਦਾ, ਕੁਛ ਗਲਤ ਨਹੀਂ ਹੁੰਦਾ। ਮੈਨੂੰ ਵੀ ਲੱਗਦਾ ਸੀ ਵੀ ਗਲਤ ਹੋ ਜਾਊਗਾ ਮੇਰੇ ਤੋਂ, ਖਰਾਬ ਹੋ ਜਾਊਗਾ, ਕੁਛ ਨਹੀਂ ਹੁੰਦਾ। ਕਰਕੇ ਦੇਖੋ ਟਰਾਈ ਤੁਸੀਂ, ਆਪਣਾ ਸੂਟ ਆਪ ਸੀ ਕੇ ਦੇਖੋ ਤੁਸੀਂ।
ਇਹ ਆਪਾਂ 2.5 ਮੀਟਰ ਦੀ ਕਟਿੰਗ ਦੱਸੀ, ਫਿਰ ਆਪਾਂ 3 ਮੀਟਰ ਦੀ ਦਿਖਾਵਾਂਗੇ, 2.25 ਦੀ ਵੀ ਦਿਖਾਵਾਂਗੇ।
ਓਕੇ ਜੀ।
ਆਹ ਵਾਲੀ ਚੀਜ਼ ਨਾ ਦੇਖੋ, ਆਹ ਵਾਲੀ ਚੀਜ਼ ਨਾ, ਆਹ 1 ਇੰਚ ਕੱਪੜਾ ਸਿੱਧਾ ਕਰ ਦਿਓ।
ਹਾਂਜੀ,
ਤਾਂ ਆਪਾਂ 12 ਰੱਖਿਆ ਸੀ ਕਿ ਆਪਣਾ ਆਸਣ 11 ਰਹਿ ਸਕਦਾ ਹੈ ਨਾ, ਕਿ 11 ਇੰਚ ਹੀ ਰਹੇਗਾ।
ਠੀਕ ਹੈ ਜੀ।
ਆਹ ਸਿੱਧਾ ਕਰ ਦਿਓ।
ਹਾਂਜੀ, ਸਿੱਧਾ ਕਟਿੰਗ 'ਚ ਸਿੱਧਾ ਲੈ ਕੇ ਜਾਣਾ।
ਹਾਂ, ਕਟਿੰਗ 'ਚ ਹਾਂਜੀ ਸਿੱਧਾ ਕਰ ਦਿਓ, ਤਾਂ ਹੀ ਮੈਂ 12 ਰਖਵਾਇਆ ਸੀ ਨਾ।
ਠੀਕ, ਓਕੇ ਜੀ।
ਆਹ ਦੇਖੋ, ਇੱਦਾਂ ਸਿੱਧਾ ਕਰਕੇ ਫਿਰ ਆਪਣਾ 11 ਹੀ ਰਹਿ ਜਾਏਗਾ।
ਓਕੇ, 1 ਇੰਚ ਐਕਸਟਰਾ ਰੱਖਿਆ ਸੀ ਪਹਿਲਾਂ ਹੀ ਆਪਾਂ।
ਹਾਂਜੀ ਹਾਂ, ਇਸ
ਠੀਕ ਹੈ। ਹੁਣ ਆਪਾਂ 1 ਇੰਚ ਇੱਧਰੋਂ ਵੀ ਘਟਾਉਣਾ ਜੀ।
ਹਾਂਜੀ, ਇੱਧਰੋਂ ਵੀ 1 ਇੰਚ ਘਟਾ ਦਿਓ,
ਠੀਕ ਹੈ ਜੀ, ਆ ਲਓ।
ਇੱਧਰੋਂ ਵੀ ਆਹ ਜਿਹੜਾ ਉੱਪਰ ਕੱਪੜਾ ਐਕਸਟਰਾ ਵੀ ਲਾ ਦਿਓ ਹੁਣ। ਫਿਰ ਆਪਾਂ ਪੱਲੇ ਤੇ ਬੈਲਟ ਤੁਹਾਨੂੰ ਦੱਸਦੇ ਹਾਂ।
ਠੀਕ ਹੈ,
ਬਸ ਡਰਨਾ ਨਹੀਂ ਹੈਗਾ।
ਠੀਕ ਹੈ ਜੀ, ਠੀਕ। ਲਓ ਜੀ, ਹੁਣ ਆਪਾਂ ਪੱਲੇ ਦੇ ਉੱਪਰ ਪੱਲਾ ਰੱਖ ਲਾਂਗੇ ਜੀ।
ਇਹ ਦੋਨੋਂ ਸੇਮ ਹੀ ਕਟਿੰਗ ਹੋ ਗਏ ਨੇ, ਚਾਹੇ ਅਲੱਗ ਅਲੱਗ ਤਹਿ ਲਗਾ ਦਿਓ, ਚਾਹੇ ਤੁਸੀਂ ਇਕੱਠੇ ਕਰ ਲਓ।
ਓਕੇ, ਚਾਹੇ ਇਕੱਠੇ ਰੱਖ ਲਓ, ਇਹ ਬਿਲਕੁਲ ਬਰਾਬਰ ਗਏ ਨੇ। ਆਹ ਦੇਖੋ, ਕੋਈ ਕਮੀ ਪੇਸ਼ੀ ਨਹੀਂ। ਪਹਿਲੀ ਵਾਰ ਆਪਾਂ ਸਲਵਾਰ ਕੱਟੀ ਹੈ, ਬਹੁਤ ਵਧੀਆ ਸੌਖਾ ਤਰੀਕਾ। ਆਹ ਆਪਣੇ ਹੋ ਗਏ ਜੀ ਕੁੰਦੇ,
ਹਾਂਜੀ, ਇਹ ਹੋ ਗਏ ਆਪਣੇ ਕੁੰਦੇ।
ਆਹ ਹੋ ਗਏ ਜੀ ਆਪਣੇ ਇਹ ਪੱਲੇ।
ਇਹ ਪੱਲੇ ਕਟਿੰਗ ਕਰੋ, ਕੁੰਦਿਆਂ ਨੂੰ ਤਹਿ ਲਗਾ ਦਿਓ।
ਹਾਂਜੀ, ਇਹਨਾਂ ਦੀ ਕਟਿੰਗ ਕਰਨੀ।
ਹਾਂਜੀ,
ਠੀਕ ਹੈ, ਸਿਰਫ ਇਹਨਾਂ ਦੀ ਆਪਾਂ ਲੰਬਾਈ ਦੇਖਣੀ ਹੈ ਹੁਣ। ਆਹ ਕੁੰਦੇ ਹੋ ਗਏ ਜੀ, ਆਹ ਹੋ ਗਏ ਪੱਲੇ। ਹੁਣ ਪੱਲਿਆਂ ਦੀ ਲੰਬਾਈ ਆਪਾਂ ਕੁੰਦਿਆਂ ਦੇ ਬਰਾਬਰ ਲੈਣੀ ਹੈ। ਕਿੰਨੀ ਸੀ? 33।
ਹੁਣ ਇਸ ਤਰ੍ਹਾਂ ਇਹਨੂੰ ਖੋਲ੍ਹ ਲਓ। ਇਹ 'ਚ ਕੋਈ ਕਾਣ ਕੂਣ ਜੋ ਵੀ ਹੈਗੀ ਅੱਗੋਂ ਵੇਖ ਲਓ, ਹੈਗੀ ਤੇ ਨਹੀਂ?
ਨਹੀਂ, ਕਾਣ ਤੇ ਹਾਂਜੀ,
ਬਿਲਕੁਲ ਨਹੀਂ ਹੈਗੀ। ਇਹ 33 ਇੰਚ ਦੀ ਲੰਬਾਈ ਕਰੋ,
33।
ਫਿਰ ਫੋਲਡ ਕਰ ਲਿਓ।
ਆ ਗਈ ਜੀ 33।
ਇੱਕਦਮ ਵੀਡੀਓ ਬਣਦੀ ਬਣਦੀ ਨਾ ਧੁੰਦਲੀ ਜਿਹੀ ਹੋ ਜਾਂਦੀ ਹੈ।
ਆ ਜੀ 33, ਇਹ ਆਪਣੇ ਪੱਲੇ ਪੱਲੇ।
ਹਾਂਜੀ, ਇਹਦੇ ਨਾਲ ਫੋਲਡ ਕਰ ਲਓ, ਫੋਲਡ ਕਰੋ, ਇੱਥੋਂ ਫੜ ਕੇ ਨਾ ਫੋਲਡ ਕਰ ਲਓ।
ਠੀਕ, ਓਕੇ ਜੀ। ਦੁਬਾਰਾ ਨਿਸ਼ਾਨੀ ਲਾਉਣ ਦੀ ਲੋੜ ਨਹੀਂ, ਇਹਨੂੰ ਆਪਾਂ ਫੋਲਡ ਕਰ ਲਓ।
ਹਾਂ, ਦੋਨੋਂ ਪੱਲੇ ਇਕੱਠੇ ਹੀ ਕਟਿੰਗ ਹੋ ਜਾਏ।
ਦੋ ਪੱਲੇ 33 33 ਦੇ ਤਿਆਰ ਆ। ਨਿਸ਼ਾਨ ਦੇਖਿਓ ਜੀ, ਸਹੀ ਹੈ 33 ਵਾਲਾ?
ਤੁਸੀਂ ਉੱਦਾਂ ਹੀ ਰੱਖੋ ਨਾ, ਇਹਨੂੰ ਸਿੱਧਾ ਕਰਕੇ ਰੱਖੋ, ਫਿਰ ਇੰਚੀ ਟੇਪ ਫੇਰ ਲਾਂਗੇ।
ਓਕੇ ਜੀ,
ਨਹੀਂ ਨਹੀਂ, ਉੱਪਰ ਉਹ ਵਾਲਾ ਪੱਲਾ, ਹਾਂਜੀ, ਇਹ ਵਾਲਾ।
ਠੀਕ ਹੈ। ਫਿਰ ਇੱਕ ਵਾਰ ਦੁਬਾਰਾ ਮਿਣ ਕੇ ਦੇਖ ਲੈਂਦੇ ਹਾਂ ਆਪਾਂ।
ਹੁਣ ਇਹਨੂੰ ਇੰਚੀ ਟੇਪ, ਹਾਂ, ਦੁਬਾਰਾ ਮੈਨੂੰ
ਇਹ ਥੋੜਾ ਵੱਧ ਹੋ ਜੇ ਕੋਈ ਚੱਕਰ ਨਹੀਂ, ਇਹ ਘਟਣਾ ਨਹੀਂ ਚਾਹੀਦਾ। ਇੱਕ ਅੱਧਾ ਇੰਚ, ਹਾਂਜੀ, ਘਟਣਾ ਨਹੀਂ ਚਾਹੀਦਾ, ਇੱਕ ਅੱਧਾ ਇੰਚ ਵੱਧ ਹੋ ਜੇ ਉਹਦਾ ਚੱਕਰ ਨਹੀਂ।
ਵੱਧ ਤਾਂ ਆਪਾਂ ਬਾਅਦ ਵਿੱਚ ਵੀ ਇਹਨਾਂ ਨੂੰ ਥੋੜਾ ਬਹੁਤਾ ਛਾਂਗ ਲਾਂਗੇ। 33 ਪੂਰਾ।
ਪੂਰਾ ਜੀ, ਇੱਕ ਪੁਆਇੰਟ ਦਾ ਫਰਕ ਹੈ
ਇੱਧਰੋਂ ਵੀ ਦੇਖ ਲਓ,
ਇੱਧਰੋਂ ਵੀ ਸਿਰਫ ਇੱਕ ਪੁਆਇੰਟ ਦਾ ਫਰਕ ਹੈ, ਕੋਈ ਚੱਕਰ ਨਹੀਂ।
ਵੱਧ ਜਾਂ ਘੱਟ ਹੈ?
ਵੱਧ ਹੈ ਜੀ, ਵੱਧ ਵੱਧ ਹੈ।
ਠੀਕ ਹੈ। ਹੁਣ ਕੈਂਚੀ ਲਾ ਦਿਓ ਇੱਧਰ।
ਲਓ ਜੀ, ਇਹ ਹੋ ਗਏ ਆਪਣੇ ਪੱਲੇ।
ਪੱਲੇ ਇਹ 13 ਇੰਚ ਦੇ ਕਰ ਲਓ, ਇੱਧਰੋਂ ਨਾ ਨਿਸ਼ਾਨੇ ਲਾਓ, 1 ਇੰਚ ਜਿਹੜਾ ਵੱਧ ਨਾ ਕੱਟ ਦਿਓ।
ਓਕੇ ਜੀ, 13
14 ਦੇ 13 ਕਰੋ, ਪੂਰਾ ਪੂਰਾ 13 ਕਰੋ।
ਪੂਰਾ।
ਹਾਂਜੀ, 13 ਤੋਂ ਘੱਟ ਜੇ ਵਧੇ ਨਾ।
ਠੀਕ ਹੈ ਜੀ। ਇਹ ਕਿਉਂ ਜੀ?
ਇਹ 14 ਦੀ ਮੈਂ ਤੁਹਾਨੂੰ ਦੱਸਦੀ ਬਾਅਦ ਚ ਕਿ 14 ਦੀ ਕਿਉਂ ਕਟਿੰਗ ਕਰਵਾਈ ਸੀ ਮੈਂ।
ਠੀਕ ਹੈ ਜੀ, ਠੀਕ, ਓਕੇ ਜੀ। ਪੂਰਾ 13 13। ਇੱਕ ਸੈਂਟਰ 'ਚ ਵੀ ਲਾ ਲਈਏ ਵੀ ਆਪਾਂ ਨੂੰ ਕਟਾਈ 'ਚ ਆਸਾਨ ਹੋਵੇ, ਆਪਣੀ ਕੈਂਚੀ ਇੱਧਰ ਉੱਧਰ ਨਾ ਜਾਏ।
ਹਾਂਜੀ, ਜੇ ਆਪਣੇ ਕੋਲ ਕੱਪੜਾ ਘੱਟ ਹੈ ਆਪਾਂ 12 ਦੇ ਵੀ ਪੱਲੇ ਪਾ ਸਕਦੇ ਹਾਂ।
ਠੀਕ ਹੈ ਜੀ। ਇਹ ਐਕਸਟਰਾ 1 ਇੰਚ ਕਿਉਂ ਰਖਾਇਆ ਜੀ ਆਪਾਂ?
ਇਹ ਮੈਂ ਤੁਹਾਨੂੰ ਬੈਲਟ ਜਦੋਂ ਕੱਟੋਗੇ ਨਾ ਫਿਰ ਦੱਸਦੀ ਹਾਂ। ਆ ਸਹੀ ਕਰ ਲਓ ਮਾੜਾ ਜਿਹਾ, ਗੋ ਜਾ ਕਰੋ।
ਠੀਕ ਹੈ ਜੀ, ਓਕੇ, ਠੀਕ ਹੈ। ਹੁਣ ਜੀ ਇਹ ਕਟਾਈ ਕਰਨੀ ਹੈ ਐਕਸਟਰਾ ਦੀ?
ਹਾਂਜੀ ਹਾਂਜੀ, ਕਰਨੀ।
ਕਰ ਲਓ ਜੀ ਇੱਕ ਇੰਚ ਐਕਸਟਰਾ।
ਇਹ ਪੱਲੇ ਦੋਨੋਂ ਅਲੱਗ ਅਲੱਗ ਕਰ ਦਿਓ।
ਠੀਕ। ਇਹ ਪੱਲੇ ਕਰਦੇ ਪਏ ਹੁਣ ਆਪਾਂ ਦੋ ਪੱਲੇ ਅਲੱਗ-ਅਲੱਗ।
ਚਲੋ ਜੀ, ਕਰ ਦਿਓ ਫੋਲਡਿੰਗ।
ਠੀਕ। ਆਹ ਹੋ ਗਏ ਜੀ ਆਪਣੇ ਕੁੰਦੇ, ਆਹ ਹੋ ਗਏ ਇਹਦੇ ਪੱਲੇ। ਹੁਣ ਰਹਿ ਗਈ ਜੀ ਬੈਲਟ ਤੇ ਮੂਹਰੀਆਂ ਦਾ ਕੱਪੜਾ।
ਮੂਰੀਆਂ ਦਾ ਆਹ ਬੈਲਟ ਤੇ ਕਰੇ ਫੋਲਡਿੰਗ ਕਰੋ ਆਪਣੇ ਵਾਲੀ ਸਾਈਡ।
ਲਓ ਜੀ। ਇਹਦੀ ਜੀ ਚੌੜਾਈ ਆਪਾਂ ਨੂੰ ਕਿੰਨੀ ਚਾਹੀਦੀ ਹੈ ਤੇ ਲੰਬਾਈ?
7 ਇੰਚ। ਹੁਣ ਮੈਂ ਤੁਹਾਨੂੰ ਦੱਸਦੀ, ਮੈਂ 14 ਇੰਚ ਕਿਉਂ ਪੱਲੇ ਤੁਹਾਡੇ ਤੋਂ ਕਟਵਾਏ ਸੀ, ਕਿ ਆਪਣੀ ਬੈਲਟ 'ਚ ਕੋਈ ਜੋੜ ਨਾ ਪਵੇ, ਆਪਣੀ ਬੈਲਟ 7 ਇੰਚ ਦੀ ਰਹਿ ਜਾਵੇ, ਨਾ ਆਪਣਾ ਇੱਧਰੋਂ ਜੋੜ ਆਏਗਾ, ਨਾ ਉੱਧਰੋਂ ਆਏਗਾ, ਨਾ ਉੱਪਰੋਂ ਆਏਗਾ, ਨਾ ਨੀਚੋਂ ਆਏਗਾ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਜੀ, ਟਾਈਮ ਬਚਦਾ ਨਾਲੇ ਸਫਾਈ।
ਹਾਂਜੀ।
ਠੀਕ ਹੈ ਜੀ। ਹੁਣ ਜੀ ਲੰਬਾਈ ਕਿੰਨੀ ਹੈ ਆਪਣੀ ਬੈਲਟ ਦੀ?
ਆਪਣੀ ਜਿਹੜੀ 24 ਤਿਆਰ ਰੱਖਣੀ, 25.5 ਕਰ ਦਿਓ ਜੀ।
ਤੇ 25 ਰੱਖਣੀ? 25.5, ਠੀਕ ਹੈ। 24 ਆਪਣੀ ਤਿਆਰ ਆ ਤੇ ਆਪਣੇ ਰੱਖਣੀ।
ਕਿਉਂ ਅੰਡਰਗਰਾਊਂਡ ਕਰਦੇ ਆ, ਆਪਣਾ 1.5 ਇੰਚ ਕੱਪੜਾ ਵੇਸਟਿੰਗ 'ਚ ਆ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ। 24 ਆਪਣੀ ਤਿਆਰ ਹੈ ਤੇ ਆਪਾਂ ਸਿਲਾਈ 'ਚ ਕਿੰਨੀ ਰੱਖਣੀ ਆ?
ਸਾਢੇ ਸਾਢੇ 25, ਸਾਢੇ 25।
25.5।
ਹਾਂਜੀ।
ਜੇ 26 ਹੋ ਜਾਏ ਤਾਂ ਕੋਈ ਚੱਕਰ ਤੇ ਨਹੀਂ?
ਕੋਈ ਚੱਕਰ ਨਹੀਂ ਹੈ ਇੱਕ ਅੱਧੇ ਪੁਆਇੰਟ ਦਾ ਤੇ।
ਠੀਕ ਹੈ ਜੀ, ਠੀਕ। ਹਾਂਜੀ, ਇਹ ਆਪਣੀ 25.5।
ਦੇਖੋ, ਇੱਧਰੋਂ ਆਪਣਾ ਕੱਪੜਾ ਪੂਰਾ ਹੀ ਹੈ ਨਾ, ਆ ਸਹੀ ਐਨ ਸਹੀ ਕਰਕੇ ਹੀ ਕਟਿੰਗ ਕਰਨਾ। 7-7 ਇੰਚ ਨੀਚੋਂ, 7 ਇੰਚ ਉੱਪਰੋਂ।
ਠੀਕ ਹੈ ਜੀ। ਇਹ ਥੋੜ੍ਹਾ ਧਿਆਨ ਰੱਖਣਾ ਕਿ ਕੱਪੜਾ ਉੱਪਰ ਨੀਚੇ ਨਾ ਹੋਵੇ।
ਹਾਂਜੀ।
ਓਕੇ ਜੀ। ਚੌੜਾਈ ਇਹਦੀ ਆਪੇ ਰੱਖੀ ਆ 25.5 ਤੇ ਹੁਣ ਆਪਾਂ ਰੱਖਣੀ ਹੈ ਲੰਬਾਈ, ਬੈਲਟ ਦੀ ਲੰਬਾਈ।
ਆਪਣੇ ਦੇਖੋ, ਇਹ ਪੂਰੀ 7 ਹੋ ਗਈ।
ਪੂਰੀ 7, ਪੂਰੀ ਪੂਰੀ। ਹੁਣ ਆਪਾਂ ਸੈਂਟਰ 'ਚੋਂ ਵੀ ਦੇਖ ਲਈਏ ਇੱਕ ਵਾਰ।
ਉਹ ਪੱਲੇ ਆਪਾਂ 12 ਵੀ ਕਰ ਸਕਦੇ ਸੀ, 13 ਵੀ। ਮੈਂ ਚੱਲ ਹੁਣ ਕੱਪੜਾ ਆਪਣੇ ਕੋਲ ਵਾਧੂ ਸੀ, ਆਪਾਂ 13 ਕਰਵਾ ਲਏ, ਨਹੀਂ ਤੇ 12 ਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਉਹ ਬੈਲਟ ਕਰਕੇ ਮੈਂ 14 ਕੱਪੜਾ ਕਟਵਾਇਆ ਸੀਗਾ।
ਓਕੇ ਜੀ। ਇੱਧਰ ਵੀ 7 ਪੂਰਾ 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 ਮੈਡਮ, ਪੂਰਾ 7 ਐਨ ਬਿਲਕੁਲ ਪ੍ਰੋਪਰ। ਬਹੁਤ ਵਧੀਆ।
ਹੁਣ ਇੱਥੇ ਨਿਸ਼ਾਨੀ ਲਾ ਕੇ ਇੱਕ ਦੂਸਰੇ ਨੀਚੇ ਤੇ ਕਟਿੰਗ ਕਰ ਦਿਓ।
ਠੀਕ ਹੈ। ਮਿਣ ਵੀ ਸਕਦੇ ਆ, ਅਗਰ ਆਈਡੀਆ ਤੁਸੀਂ ਲਾ ਲਓ, ਕੋਈ ਚੱਕਰ ਨਹੀਂ ਇੰਨਾ। ਜੇ ਤੁਸੀਂ ਡਾਊਟ ਕਲੀਅਰ ਕਰਨਾ ਤਾਂ ਇੱਕ ਵਾਰ ਇੱਥੋਂ ਪੂਰਾ 25.5 ਵੀ ਇੱਕ ਵਾਰ ਮਿਣ ਲਓ ਆਪਣੀ ਤਸੱਲੀ ਲਈ, ਪੂਰਾ 25.5 ਪੂਰਾ।
ਹਾਂਜੀ।
ਉੱਪਰੋਂ ਵੀ ਮਿਣ ਲਓ ਇੱਕ ਵਾਰ, ਥੱਲੇ ਵੀ ਮਿਣ ਲਓ। ਬਸ ਫਾਲਤੂ ਐਕਸਟਰਾ ਕੱਟ ਦਿਓ ਜੀ।
ਹੁਣ ਬੈਲਟ ਖੋਲ ਦਿਓ।
ਓਕੇ, ਇਹ ਪਹਿਲਾਂ ਕਟਿੰਗ ਕਰਨੀ ਹੈ ਮੈਡਮ ਕਿ ਬਾਅਦ ਚੋਂ ਕਰਨੀ ਹੈ ਇਹਦੀ?
ਨਹੀਂ, ਪਹਿਲਾਂ ਹੁਣੇ ਕਰ ਦਿਓ ਨਾ।
ਹੁਣੇ ਕਰਨੀ ਹੈ, ਠੀਕ ਹੈ, ਠੀਕ ਹੈ।
ਹਾਂਜੀ। ਪਾਸਾ ਬਦਲਾ ਲਓ ਜੇ ਹੱਥ ਪੁੱਠਾ ਹੈ ਤੇ, ਕਿ ਸਹੀ ਹੈ?
ਨਹੀਂ, ਸੱਜਾ ਹੱਥ ਠੀਕ ਹੈ ਮੇਰਾ। ਜੇ ਕਿਸੇ ਦਾ ਨਹੀਂ ਚੱਲਦਾ ਤੇ ਪਾਸਾ ਬਦਲਾ ਵੀ ਸਕਦਾ।
ਕਿਉਂ ਆਪਾਂ ਬੈਲਟ ਹਮੇਸ਼ਾ ਹੀ ਮੈਂ 4 ਇੰਚ ਦੀ ਵੀ ਰੱਖਦੀ ਹਾਂ ਸਲਵਾਰ ਦੀ।
ਠੀਕ ਹੈ ਜੀ।
ਕਈ 8 ਕੱਟਦੇ ਨੇ ਬੈਲਟ ਨੂੰ, ਉਹਨੂੰ 5 ਇੰਚ ਤਿਆਰ ਰੱਖਦੇ ਨੇ।
ਹੂੰ ਹੂੰ।
ਅਸੀਂ ਬੈਲਟ 4 ਇੰਚ ਦੀ ਹੀ ਤਿਆਰ ਰੱਖਣੇ ਆ ਕਿ ਉਹ 4 ਇੰਚ ਦੀ ਬੈਲਟ ਬਹੁਤ ਵਧੀਆ ਕੰਫਰਟ ਰਹਿੰਦੀ ਏ, ਆਪਣੇ ਅੜਦੀ ਨਹੀਂ ਕਿਤੇ ਵੀ, ਇਸ ਡਿੱਗਦੀ ਵੀ ਨਹੀਂ ਨੀਚੇ ਨੂੰ ਅੱਗੇ ਨੂੰ।
ਓਕੇ ਜੀ। ਠੀਕ ਹੈ ਜੀ। ਤੇ ਸਲਵਾਰ ਡਿੱਗਦੀ ਵੀ ਨਹੀਂ ਅੱਗੋਂ। ਠੀਕ ਹੈ ਜੀ, ਅੱਗੇ ਪੱਲੇ ਨਹੀਂ ਡਿੱਗਦੇ ਮੂਹਰੀਆਂ ਤੇ।
ਹਾਂਜੀ।
ਠੀਕ ਹੈ ਜੀ। ਇਹ ਹੋ ਗਈ ਜੀ ਆਪਣੀ ਬੈਲਟ। ਆਹ ਕੁੰਦੇ ਤੇ ਪੱਲੇ ਤਿਆਰ ਸੀ ਪਹਿਲਾਂ ਹੀ ਆਪਣੇ। ਹੁਣ ਕੀ ਰਹਿ ਗਿਆ? ਸਿਰਫ ਮੂਹਰੀਆਂ ਦਾ ਕੱਪੜਾ ਜਿਹੜਾ ਆਪਾਂ।
ਮੂਹਰੀਆਂ ਦਾ ਕੱਪੜਾ ਆਪਣੇ ਕੋਲ ਬਹੁਤ ਜ਼ਿਆਦਾ ਬਚਿਆ ਪਿਆ।
ਠੀਕ ਹੈ ਜੀ। ਇਹ 'ਚ ਆਪਾਂ ਜੋੜ ਪਾ ਸਕਦੇ ਹਾਂ ਇੱਕ।
ਇਹ ਜਦੋਂ ਨਹੀਂ, ਜੋੜ ਪਾਉਣ ਦੀ ਵੀ ਲੋੜ ਨਹੀਂ ਪੈਣੀ।
ਲੋੜ ਨਹੀਂ ਮੈਨੂੰ ਲੱਗਦਾ ਵੀ। ਹਾਂਜੀ, ਪੂਰਾ ਪੂਰਾ ਜੀ।
ਹਾਂਜੀ, ਪੂਰਾ ਕੱਪੜਾ ਵਾ।
ਇਹ ਆਪਣਾ ਮੂਹਰੀਆਂ ਦਾ ਕੱਪੜਾ।
ਇਹ ਸੀ ਸਾਡੀ 2.5 ਮੀਟਰ ਦੀ ਕੱਪੜੇ ਦੀ ਕਟਿੰਗ ਸਲਵਾਰ ਦੀ, ਅਤੇ ਅੱਗੋਂ ਅਸੀਂ ਤੁਹਾਨੂੰ 3 ਮੀਟਰ ਦੀ ਵੀ ਦਿਖਾਵਾਂਗੇ ਅਤੇ ਮਤਲਬ ਜੇ 2.25 ਦੀ ਵੀ, 2 ਦੀ, ਜਿੱਦਾਂ ਜਿੱਦਾਂ ਦਾ ਕੱਪੜਾ ਆਏਗਾ ਆਪਾਂ ਕਟਿੰਗ ਤੁਹਾਨੂੰ ਦਿਖਾਵਾਂਗੇ, ਸ਼ਰਟਾਂ ਦੀ ਵੀ ਕਟਿੰਗ ਦਿਖਾਵਾਂਗੇ। ਜੇ ਤੁਹਾਨੂੰ ਸਾਡੀ ਕਟਿੰਗ ਪਸੰਦ ਆਈ ਹੋਏਗੀ ਤੇ ਜ਼ਰੂਰ ਤੁਸੀਂ ਸਾਡੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ ਵੀ ਕਰਿਓ ਜ਼ਰੂਰ ਜੀ।
ਤੇ ਜਿੰਨੇ ਜੀ ਆ ਸਲਵਾਰ ਕੱਟੀ ਹੈ, ਤੇ ਜਿੰਨੇ ਆ ਸਲਵਾਰ ਕੱਟੀ ਹੈ, ਜਿਹਨੇ ਪਹਿਲੀ ਵਾਰ ਕੱਟੀ ਹੈ, ਤੇ ਬਹੁਤ ਵਧੀਆ ਸਮਝਾਇਆ ਮੈਡਮ ਨੇ ਤੇ ਬਹੁਤ ਵਧੀਆ, ਕੋਈ ਡਰ ਨਹੀਂ ਲੱਗਿਆ।
ਵਧੀਆ, ਹਾਂਜੀ।
ਤੁਸੀਂ ਕੱਟ ਕੇ ਦੇਖੋ ਆਪਣਾ ਸੂਟ, ਤੁਹਾਨੂੰ ਬਹੁਤ ਵਧੀਆ ਲੱਗੂਗਾ।
ਹਾਂਜੀ।
Thank you ਜੀ, ਮਿਹਰਬਾਨੀ।